ਮੈਂ ਜ਼ਰੂਰ ਕਹਾਂਗਾ ਵੀ ਯਾਰ ਇਹ ਵੀਡੀਓ ਨੂੰ ਜ਼- ਜ਼ਰੂਰ ਸ਼ੇਅਰ ਕਰਿਓ। ਪਹਿਲਾਂ ਮੈਂ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਸੀ ਵੀ ਯਾਰ ਵੀਡੀਓ ਨੂੰ ਸ਼ੇਅਰ ਕਰਿਓ, ਬਹੁਤ ਲੋੜ ਹੈ, ਵੀ ਹੋ ਸਕਦਾ ਤੁਹਾਡੇ ਤੱਕ ਸਾਡੀ ਉਹ ਵੀਡੀਓ ਨਹੀਂ ਗਈ। ਹਾਲਾਂਕਿ ਅਸੀਂ ਕਿਹਾ ਤਾਂ ਬਹੁਤ ਸੀ ਵੀ ਇਹਨੂੰ ਜ਼ਰੂਰ ਸ਼ੇਅਰ ਕਰਿਓ, ਤੁਸੀਂ ਨਹੀਂ ਸ਼ੇਅਰ ਕੀਤਾ। ਜੇ ਕਿਸੇ ਉਹ ਧੀ ਭੈਣ ਦੀ ਉਹ ਨੱਚਦੀ ਦੀ ਹੁੰਦੀ ਜਾਂ ਕੋਈ ਹੋਰ ਕੰਮ ਹੁੰਦਾ ਤੇ ਫਿਰ ਤੁਸੀਂ ਭੱਜ ਕੇ ਸ਼ੇਅਰ ਕਰ ਦੇਣੀ ਸੀਗੀ ਉਹ ਵੀਡੀਓ। ਦੁੱਗਰੀ ਦੀ ਵੀਡੀਓ ਪਾਈ ਸੀ, ਪਿੰਡ ਦੁੱਗਰੀ ਜ਼ਿਲ੍ਹਾ ਰੋਪੜ ਦਾ ਪਿੰਡ ਆ। ਹੁਣ ਉਹ ਪਿੰਡ ਦੁੱਗਰੀ ਦਾ ਜਿਹੜਾ ਪਹਿਲਾਂ ਗੁਰੂ ਘਰ ਆ, ਉੱਥੇ ਬੈਠਦੀ ਆ ਘੱਟੋ ਘੱਟ ਤੀਹ ਜਾਂ ਚਾਲੀ ਸੰਗਤ, ਉਹਦੇ ਬਾਅਦ ਗੁਰਦੁਆਰਾ ਫੁੱਲ ਹੋ ਜਾਂਦਾ। ਤੇ ਇੱਕ ਥੱਲੇ ਜਿਹੜਾ ਉਹਨਾਂ ਦਾ ਗੁਰਦੁਆਰਾ ਇੰਨਾ ਨੀਵਾਂ, ਜੇ ਕੋਈ ਮੀਂਹ ਪੈਂਦੇ ਆ ਨਾ, ਫਿਰ ਉੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਜਿਹੜਾ ਇਹ ਸਰੂਪ ਵੀ ਉਹ ਚੱਕਣੇ ਪੈਂਦੇ, ਕਿਸੇ ਦੇ ਹੋਰ ਥਾਂ 'ਤੇ ਰੱਖਣੇ ਪੈਂਦੇ ਆ। ਉਹ ਆਪਣਾ ਗੁਰੂ ਘਰ ਬਣਾ ਰਹੇ, ਉਹ ਬੈਕਵਰਡ ਏਰੀਆ ਹੋਣ ਕਰਕੇ ਚਲੋ ਉਹਨਾਂ ਨੇ ਉਗਰਾਹੀਆਂ ਕੀਤੀਆਂ ਪਿੰਡਾਂ ਤੋਂ, ਜਿੰਨਾ ਕੁ ਸਰਿਆ, ਜਿੰਨਾ ਅੱਠ ਦਸ ਲੱਖ ਜਾਂ ਮੈਨੂੰ ਅਮਾਊਂਟ ਪ੍ਰੋਪਰ ਪਤਾ ਨਹੀਂ, ਉਹਨਾਂ ਨੇ ਲਾ ਤਾ, ਲੈਂਟਰ 'ਤੇ ਕੁਛ ਪਾ ਲਿਆ। ਵੀਹ ਕੁ ਲੱਖ ਰੁਪਏ ਦੀ ਉਹਨਾਂ ਨੂੰ ਹੋਰ ਲੋੜ ਸੀਗੀ। ਸਭ ਤੋਂ ਪਹਿਲਾਂ ਤਾਂ ਇਹਦੀ ਜ਼ਿੰਮੇਵਾਰੀ ਬਣਦੀ ਸੀ ਸ਼੍ਰੋਮਣੀ ਕਮੇਟੀ ਦੀ। ਹੁਣ ਅਸੀਂ ਪਿੱਛੇ ਇੱਕ ਤੁਸੀਂ ਇੰਟਰਵਿਊ ਕਰਕੇ ਆਏ ਹੋ, ਉਹ ਵੀਰ ਤੋਂ ਵੀਹ ਹਜ਼ਾਰ ਰੁਪਇਆ ਮੰਗਿਆ ਜਾਂਦਾ ਵੀ ਜੇ ਤੂੰ ਆਈਸਕ੍ਰੀਮ ਦੀ ਰੇਹੜੀ ਲੈਣੀ ਤਾਂ ਵੀਹ ਹਜ਼ਾਰ ਰੁਪਇਆ ਦੇ।
ਗੁਰੂ ਘਰਾਂ ਦੇ ਬਾਹਰ ਵੀ ਪੈਸੇ ਦੇ ਕੇ ਖੜਨਾ ਪੈਂਦਾ।
ਹਾਂ, ਕਿਉਂ ਤੁਹਾਡੇ ਪਿਓ ਦੀ ਜਗ੍ਹਾ ਯਾਰ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਗ੍ਹਾ, ਤੇ ਤੁਸੀਂ ਜੇ ਕਹੋ ਵੀ ਹਾਂਜੀ ਇਹ ਤਾਂ ਇੱਕ ਸੰਸਥਾ ਦੇਖ ਰਹੀ ਹੈ, ਤੇ ਸੰਸਥਾ ਦੇਖ ਰਹੀ ਹੈ, ਸੰਸਥਾ ਨੂੰ ਦੇਖਣ ਦਾ ਤਰੀਕਾ ਵੀ ਹੋਣਾ ਚਾਹੀਦਾ। ਮੁਗਲ ਕਹਿੰਦੇ ਸੀ ਟੋਡਰਮਲ, ਦੀਵਾਨ ਟੋਡਰਮਲ ਨੂੰ ਕਿਹਾ ਵੀ ਭਾਈ ਜਿੰਨੇ ਤੈਨੂੰ ਜਗ੍ਹਾ ਚਾਹੀਦੀ ਉਨੀਆਂ ਮੋਹਰਾਂ ਵਿਛਾ ਦੇ। ਅੱਜ ਤੁਸੀਂ ਕਹਿੰਦੇ ਜਿੰਨੀ ਜਗ੍ਹਾ ਚਾਹੀਦੀ ਉਨੇ ਨੋਟ ਵਿਛਾ ਦੇ। ਮੁਗਲਾਂ ਤੇ ਤੁਹਾਡੇ 'ਚ ਤਾਂ ਕੋਈ ਫਰਕ ਨਹੀਂ। ਫਿਰ ਦੁੱਗਰੀ ਦੀ ਕਮੇਟੀ, ਪਿੰਡ ਦੁੱਗਰੀ gurdwara singh sabha ਜਿਹੜੇ ਬਣਾ ਰਹੇ ਆ, ਸ਼੍ਰੋਮਣੀ ਕਮੇਟੀ ਕੋਲ ਗਏ ਵੀ ਸਾਨੂੰ ਵੀਹ ਲੱਖ ਦੀ ਲੋੜ ਆ ਜੀ, ਸਾਨੂੰ ਪੈਸਾ ਚਾਹੀਦਾ। ਪੰਜਾਹ ਹਜ਼ਾਰ ਰੁਪਇਆ ਦੇ ਕੇ ਤੋਰ ਤੇ ਵੀ ਆ ਲਓ ਜੀ ਪੰਜਾਹ ਹਜ਼ਾਰ। ਕੀ ਗੱਲ ਆ ਬਾਈ, ਪੰਜਾਹ ਹਜ਼ਾਰ ਦੇ ਨਾਲ ਉਹਨਾਂ ਦੀਆਂ ਜੋ ਇੱਟਾਂ ਆ ਗਈਆਂ ਠੀਕ ਆ, ਉਸ ਤੋਂ ਬਾਅਦ ਕੌਣ ਕਰੂਗਾ ਫਿਰ? ਚਾਹੀਦਾ ਤਾਂ ਇਹ ਸੀ ਵੀ ਵੀਹ ਲੱਖ ਰੁਪਇਆ ਤੁਸੀਂ ਦਿੰਦੇ, ਤੇ ਅੱਜ ਜੇ ਉਹ ਗੁਰੂ ਘਰ ਤੁਸੀਂ ਬਣਾਉਂਦੇ ਨਹੀਂ, ਕਿਸੇ ਨੂੰ ਪਤਾ ਲੱਗ ਜਾਂਦਾ, ਅਗਲਾ ਕਹਿੰਦਾ ਯਾਰ ਤੁਸੀਂ ਐਂ ਕਰੋ ਜਗ੍ਹਾ ਵੀ ਅਸੀਂ ਖਰੀਦਦੇ ਆ, ਆ ਚੱਕੋ ਕਰੋੜ ਚਰਚ ਬਣਾ ਲਓ ਇੱਥੇ। ਫੇਰ ਤੁਸੀਂ ਕਹਿੰਦੇ ਆ ਜੀ ਸਾਡੇ ਸਿੱਖ ਜਿਹੜੇ ਆ ਜੀ ਉਹ ਧਰਮ ਪਰਿਵਰਤਨ ਕਰਨ ਲੱਗ ਗਏ, ਤੇ ਤੁਸੀਂ ਜਦੋਂ ਯਾਰ ਨਕਾਰਦੇ ਹੋ ਤਾਂ ਧਰਮ ਨਹੀਂ ਪਰਿਵਰਤਨ ਕਰਨਗੇ, ਕੀ ਕਰਨਗੇ ਉਹ?
ਤੇ ਲੋਕ ਫਿਰ ਇਹ ਵੀ ਕਹਿਣਗੇ ਵੀ ਚੋਣਾਂ ਹੁਣ ਨੇੜੇ ਆ, ਚੋਣਾਂ ਤੇ ਵੀ ਪੈਸਾ ਲੱਗਣਾ, ਭਾਈ ਤੁਸੀਂ ਗੁਰੂ ਘਰ ਤੇ ਲਾਉਣ ਨੂੰ ਕਹੀ ਜਾਂਦੇ।
ਜੇ ਅੱਜ ਸਾਡੀਆਂ ਵਧੀਆ ਕੋਠੀਆਂ, ਤਾਂ ਮੈਂ ਕਹਿੰਦਾ ਯਾਰ ਵੀ ਸਾਡੇ ਗੁਰੂ ਘਰ ਵੀ ਸੋਹਣੇ ਹੋਣੇ ਚਾਹੀਦੇ ਆ। ਪਿੰਡ ਦੁੱਗਰੀ ਆ ਜੀ, ਜ਼ਿਲ੍ਹਾ ਰੋਪੜ ਹੈ, ਉਹਨਾਂ ਦਾ ਅਕਾਊਂਟ ਨੰਬਰ ਅਸੀਂ ਦੇ ਦਿੱਤਾ। ਤੁਹਾਨੂੰ ਲੱਗਦਾ jagdeep singh thali ਸਿਰਫ ਆਪਣੀਆਂ ਰੋਟੀਆਂ ਸੇਕ ਰਿਹਾ ਜਾਂ ਆਪਣੇ ਆਪ ਨੂੰ ਫੇਮਸ ਕਰ ਰਿਹਾ? ਮੇਰੀ ਵੀਡੀਓ ਨੂੰ ਸ਼ੇਅਰ ਨਾ ਕਰਿਓ, ਆਪਣੇ ਵੱਲੋਂ ਵੀਡੀਓ ਪਾ ਦਿਓ।
ਪਰ ਸੋਸ਼ਲ ਮੀਡੀਆ ਦੇ ਉੱਤੇ ਉੱਤੇ ਵੀ ਤਾਂ ਨਕਾਰਾਤਮਕ ਵੀਡੀਓ ਜਿਹੜੀ ਹੈਗੀਆਂ, ਕਿਸੇ ਨੇ ਕੋਈ ਗਲਤੀ ਕਰਤੀ ਜਾਂ ਕਿਸੇ ਨੇ ਕੋਈ ਅਜਿਹਾ ਕੰਮ ਕਰਤਾ ਜਿਹਨੂੰ ਉਛਾਲਣ ਦੀ ਲੋੜ ਵੀ ਨਹੀਂ ਹੁੰਦੀ, ਉਹਨੂੰ ਵੀ ਉਛਾਲ ਦਿੱਤਾ ਜਾਂਦਾ। ਹੋਰ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਪਰਸਨਲ ਮਸਲੇ ਜਿਹੜੇ ਹੈਗੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਤੂਲ ਮਿਲਦੀ। ਫਿਰ ਚੰਗੀਆਂ ਵੀਡੀਓ ਨੂੰ ਲੋਕ ਮਤਲਬ ਪ੍ਰਸਾਰਨਾ ਜਾਂ ਪ੍ਰਚਾਰਨਾ ਪਸੰਦ ਨਹੀਂ ਕਰਦੇ।
ਬਿਲਕੁਲ ਬਾਈ ਸਤਨਾਮ, ਇਸ ਚੀਜ਼ ਦੇ ਤੇ ਹੈਗਾ ਵੀ ਕਿਉਂਕਿ ਨੈਗੇਟਿਵਿਟੀ ਇੰਨੀ ਹੋ ਗਈ ਹੈ ਨਾ, ਜਾਂ ਇਹਨੂੰ ਇਹ ਕਹਿੰਦੇ ਵੀ ਕਲਯੁੱਗ ਦਾ ਪ੍ਰਭਾਵ, ਠੀਕ ਹੈ। ਕਿਸੇ ਕੋਈ ਧੀ ਭੈਣ ਨਾਲ ਲੱਕ ਹਿਲਾ ਰਹੀ ਹੈ ਜੀ, ਕੋਈ ਕੁਛ ਕਰ ਰਿਹਾ, ਉਹਨਾਂ ਨੂੰ ਤਾਂ ਜਾ ਕੇ ਕਮੈਂਟ ਕਰਨਗੇ ਜਾਂ ਉਹ ਹੱਲਾਸ਼ੇਰੀ ਵੀ ਦੇ ਦਿੰਦੇ ਕਈ ਤਾਂ। ਆਹ ਡਾਂਸਰ ਵਾਲਾ ਮੁੱਦਾ ਹੋਇਆ ਸੀ ਵੀ ਤੇਰੀ ਬਹੁਤ ਵਧੀਆ ਸੋਚ ਭੈਣੇ ਆ, ਹਲੇ ਉਹ ਕਹਿ ਰਹੀ ਹੈ ਕੁੜੀ ਨਾਲ ਵੀ ਮੈਂ ਵੀ ਸ਼ਰਾਬ ਪੀਂਦੀ ਪਰ ਮੈਂ ਉਦੋਂ ਪੀਤੀ ਨਹੀਂ ਸੀ। ਉਹ ਚੀਜ਼ਾਂ ਚਲੋ ਆਈਆਂ, ਉਹ ਚੀਜ਼ਾਂ ਨੂੰ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਆ, ਕਿਸੇ ਨੇ ਕੋਈ ਗਲਤੀ ਕਰ ਲਈ ਆਪਣੀਆਂ ਤਾਂ ਅਸੀਂ ਜਾ ਕੇ ਅਰਦਾਸ ਕਰਦੇ ਆ ਵੀ ਹੇ ਪਰਮਾਤਮਾ ਸਾਡੇ ਜਿਹੜੇ ਆ ਪਰਦੇ ਢੱਕ ਕੇ ਰੱਖੀ, ਤੇ ਦੂਏ ਦੀ ਜੇ ਕੋਈ ਗਲਤੀ ਪਤਾ ਲੱਗ ਜਾਵੇ ਸਾਨੂੰ, ਅਸੀਂ ਨੰਗੇ ਕਰ ਦਿੰਦੇ ਹਾਂ, ਮਿੰਟ ਲਾਉਂਦੇ ਹਾਂ, ਆਪਾਂ ਤਾਂ ਕਤਲ ਕਰਨ ਤੱਕ ਜਾਂਦੇ ਹਾਂ। ਪੈਸੇ ਕਰਕੇ ਪਰਮਾਤਮਾ ਨੂੰ ਬਖਸ਼ਿੰਦ ਕਿਹਾ ਜਾਂਦਾ, ਤੇ ਜਿਹੜਾ ਗੁਰੂ ਬਖਸ਼ਿਸ਼ ਕਰਦਾ, ਜਿਹੜਾ ਪਰਮਾਤਮਾ, ਤੇ ਅੱਜ ਉਹਨਾਂ ਦੇ ਗੁਰੂ ਘਰਾਂ ਦੀਆਂ ਜੇ ਵੀਡੀਓ ਪਾ ਦੀ। ਹੁਣ ਅਸੀਂ ਯਾਰ ਆਹ ਪਾਈ ਆ ਵੀਡੀਓ, ਦੁੱਗਰੀ ਦੀ ਵੀਡੀਓ ਪਾਈ ਸੀ, ਪਿੰਡ ਦੁੱਗਰੀ ਜ਼ਿਲ੍ਹਾ ਰੋਪੜ ਦਾ ਪਿੰਡ ਆ। ਮੈਂ ਕਹਿੰਦਾ ਵੀ ਹੁਣ ਵੀ ਵੀਡੀਓ ਦੇ ਵਿੱਚ ਨਾ ਅਕਾਊਂਟ ਨੰਬਰ ਦੇ ਦਿਓ ਵੀ ਸ਼ਾਇਦ ਸਾਡੇ ਭਰਾ ਜਿਨ੍ਹਾਂ ਨੇ ਨਹੀਂ ਸ਼ੇਅਰ ਕੀਤੀ ਸੀ ਉਹ ਸ਼ਾਇਦ ਹੁਣ ਆਪ ਸਾਡੀਆਂ ਗੱਲਾਂ ਸੁਣ ਕੇ ਕਰ ਦੇਣ ਸ਼ੇਅਰ ਇਸ ਵੀਡੀਓ ਨੂੰ। ਮੈਂ ਜ਼ਰੂਰ ਕਹਾਂਗਾ ਵੀ ਯਾਰ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਪਹਿਲਾਂ ਮੈਂ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਸੀ ਵੀ ਯਾਰ ਵੀਡੀਓ ਨੂੰ ਸ਼ੇਅਰ ਕਰਿਓ, ਬਹੁਤ ਲੋੜ ਹੈ। ਹੁਣ ਉਹ ਪਿੰਡ ਦੁੱਗਰੀ ਹੈ ਬਾਈ, ਬਹੁਤ ਬੈਕਵਰਡ ਏਰੀਆ। ਹੁਣ ਉਹ ਪਿੰਡ ਦੁੱਗਰੀ ਦਾ ਜਿਹੜਾ ਪਹਿਲਾਂ ਗੁਰੂ ਘਰ ਆ, ਉੱਥੇ ਬੈਠਦੀ ਆ ਘੱਟੋ ਘੱਟ ਤੀਹ ਜਾਂ ਚਾਲੀ ਸੰਗਤ, ਉਹਦੇ ਬਾਅਦ ਗੁਰਦੁਆਰਾ ਫੁੱਲ ਹੋ ਜਾਂਦਾ। ਤੇ ਇੱਕ ਥੱਲੇ ਜਿਹੜਾ ਉਹਨਾਂ ਦਾ ਗੁਰਦੁਆਰਾ ਇੰਨਾ ਨੀਵਾਂ, ਜੇ ਕੋਈ ਮੀਂਹ ਪੈਂਦੇ ਆ ਨਾ, ਫਿਰ ਉੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਜਿਹੜਾ ਇਹ ਸਰੂਪ ਵੀ ਉਹ ਚੱਕਣੇ ਪੈਂਦੇ, ਕਿਸੇ ਦੇ ਹੋਰ ਥਾਂ 'ਤੇ ਰੱਖਣੇ ਪੈਂਦੇ ਆ। ਉਹ ਆਪਣਾ ਗੁਰੂ ਘਰ ਬਣਾ ਰਹੇ, ਉਹ ਬੈਕਵਰਡ ਏਰੀਆ ਹੋਣ ਕਰਕੇ ਚਲੋ ਉਹਨਾਂ ਨੇ ਗਰਾਹੀਆਂ ਕੀਤੀਆਂ ਪਿੰਡਾਂ ਤੋਂ, ਜਿੰਨਾ ਕੁ ਸਰਿਆ, ਜਿੰਨਾ ਅੱਠ ਦਸ ਲੱਖ ਜਾਂ ਮੈਨੂੰ ਅਮਾਊਂਟ ਪ੍ਰੋਪਰ ਪਤਾ ਨਹੀਂ, ਉਹਨਾਂ ਨੇ ਲਾਤਾ ਲੈਂਟਰ 'ਤੇ ਕੁਛ ਪਾ ਲਿਆ, ਹੁਣ ਕੁਛ ਬਚ ਗਿਆ। ਹੁਣ ਵੀਹ ਕੁ ਲੱਖ ਰੁਪਏ ਦੀ ਉਹਨਾਂ ਨੂੰ ਹੋਰ ਲੋੜ ਸੀਗੀ। ਸਭ ਤੋਂ ਪਹਿਲਾਂ ਤਾਂ ਇਹਦੀ ਜ਼ਿੰਮੇਵਾਰੀ ਬਣਦੀ ਸੀ ਸ਼੍ਰੋਮਣੀ ਕਮੇਟੀ ਦੀ। ਹੁਣ ਅਸੀਂ ਪਿੱਛੇ ਇੱਕ ਤੁਸੀਂ ਇੰਟਰਵਿਊ ਕਰਕੇ ਆਏ ਹੋ, ਉਹ ਵੀਰ ਤੋਂ ਵੀਹ ਹਜ਼ਾਰ ਰੁਪਇਆ ਮੰਗਿਆ ਜਾਂਦਾ ਵੀ ਜੇ ਤੂੰ ਆਈਸਕ੍ਰੀਮ ਦੀ ਰੇਹੜੀ ਲੈਣੀ ਤਾਂ ਵੀਹ ਹਜ਼ਾਰ ਰੁਪਇਆ ਦੇ।
ਗੁਰੂ ਘਰਾਂ ਦੇ ਬਾਹਰ ਵੀ ਪੈਸੇ ਦੇ ਕੇ ਖੜਨਾ ਪੈਂਦਾ,
ਹਾਂ, ਕਿਉਂ ਤੁਹਾਡੇ ਪਿਓ ਦੀ ਜਗ੍ਹਾ ਯਾਰ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਗ੍ਹਾ, ਤੇ ਤੁਸੀਂ ਜੇ ਕਹੋ ਵੀ ਹਾਂਜੀ ਇਹ ਤਾਂ ਇੱਕ ਸੰਸਥਾ ਦੇਖ ਰਹੀ ਹੈ, ਤੇ ਸੰਸਥਾ ਦੇਖ ਰਹੀ ਹੈ, ਸੰਸਥਾ ਨੂੰ ਦੇਖਣ ਦਾ ਤਰੀਕਾ ਵੀ ਹੋਣਾ ਚਾਹੀਦਾ। ਇੱਕ ਪਾਸੇ ਤਾਂ ਤੁਸੀਂ ਗੱਲਾਂ ਕਰਦੇ ਹੋ ਜੀ ਵੀ ਅਸੀਂ ਇੰਨਾ ਪ੍ਰਚਾਰ ਕਰ ਰਹੀ ਹੈ ਸੰਸਥਾ, ਆਏ ਕਰ ਰਹੀ ਹੈ ਗੁਰੂ ਸਾਹਿਬਾਨਾਂ ਦੀਆਂ, ਉਸੇ ਸੰਸਥਾ ਦੇ ਪ੍ਰਚਾਰਕਾਂ ਵੱਲੋਂ ਇਹ ਗੱਲਾਂ ਸੁਣਾਈਆਂ ਜਾਂਦੀਆਂ ਵੀ ਗੁਰੂ ਸਾਹਿਬ ਨੇ ਗਰੀਬਾਂ ਲਈ ਆਹ ਕੀਤਾ, ਤੇ ਜਦੋਂ ਇੱਥੇ ਕੋਈ ਗਰੀਬ ਆਉਂਦਾ ਸੀ ਗੁਰੂ ਦੇ ਦਰ ਦੇ ਉੱਤੇ ਤਾਂ ਖਜ਼ਾਨੇ ਭਰ ਕੇ ਜਾਂਦੇ ਸੀ। ਅੱਜ ਅੱਜ ਤੁਹਾਡੇ ਔਰ ਮੁਗਲਾਂ 'ਚ ਕੀ ਫਰਕ ਰਹਿ ਗਿਆ? ਮੁਗਲ ਕਹਿੰਦੇ ਸੀ, ਟੋਡਰਮਲ ਦੀਵਾਨ ਟੋਡਰਮਲ ਨੂੰ ਕਿਹਾ ਵੀ ਭਾਈ ਜਿੰਨੇ ਤੈਨੂੰ ਜਗ੍ਹਾ ਚਾਹੀਦੀ ਉਨੀਆਂ ਮੋਹਰਾਂ ਵਿਛਾ ਦੇ। ਅੱਜ ਤੁਸੀਂ ਕਹਿੰਦੇ ਜਿੰਨੀ ਜਗ੍ਹਾ ਚਾਹੀਦੀ ਉਨੇ ਨੋਟ ਵਿਛਾ ਦੇ। ਮੁਗਲਾਂ ਤੇ ਤੁਹਾਡੇ 'ਚ ਤਾਂ ਕੋਈ ਫਰਕ ਨਹੀਂ। ਫਿਰ ਮੈਂ ਕਮੇਟੀਆਂ ਨੂੰ ਗਲਤ ਨਹੀਂ ਕਹਿੰਦਾ, ਸਾਡੀ ਕਮੇਟੀ ਅਸੀਂ ਸਤਿਕਾਰ ਕਰਦੇ ਹਾਂ, ਜਦੋਂ ਇਹਦੇ ਤੇ ਉੱਤੇ ਕੋਈ ਬੋਲਦਾ ਕਮੇਟੀ ਦੇ ਉੱਤੇ ਅਸੀਂ ਨਾਲ ਖੜਦੇ ਹਾਂ, ਪਰ ਤੁਹਾਡਾ ਪ੍ਰਬੰਧ ਠੀਕ ਨਹੀਂ ਆ, ਇਸ ਗੱਲ ਨੂੰ ਤੁਸੀਂ ਕਬੂਲ ਕਰੋ। ਇਹ ਮੈਂ ਹੁਣ ਸ਼੍ਰੋਮਣੀ ਕਮੇਟੀ ਦੀ ਗੱਲ ਕਿਉਂ ਕੀਤੀ? ਉਹ ਸਾਢੇ ਛੇ ਕਰੋੜ ਦਾ ਤੁਸੀਂ ਠੇਕਾ ਦੇ ਦਿੱਤਾ ਉੱਥੇ ਅਨੰਦਪੁਰ ਸਾਹਿਬ ਜਾਂ ਹੋਰ ਗੁਰੂ ਘਰਾਂ ਦੇ ਵਿੱਚ, ਵੱਖ-ਵੱਖ ਇਤਿਹਾਸਕ ਗੁਰੂ ਘਰਾਂ ਦੇ ਵਿੱਚ ਬਾਈ ਠੇਕੇ ਦਿੱਤੇ ਜਾਂਦੇ ਆ।
ਕਰੋੜਾਂ ਰੁਪਏ ਦੇ ਦਿੱਤੇ ਜਾਂਦੇ ਆ।
ਹਾਂ, ਜਦੋਂ ਗਰੀਬਾਂ ਤੋਂ ਇੰਨਾ ਪੈਸਾ ਲਿਆ ਜਾਂਦਾ ਉਹਨਾਂ ਤੋਂ ਜਿਨ੍ਹਾਂ ਨੇ ਮੰਜੇ ਲਾਉਣੇ, ਫੜੀਆਂ ਲਾਉਣੀਆਂ, ਉਹ ਲੁੱਟ ਤਾਂ ਸੰਗਤ ਦੀ ਕਰਨਗੇ, ਸੰਗਤ ਦੇ ਉੱਤੇ ਸਾਰਾ ਬੋਝ ਪਊਗਾ। ਤੇ ਚਲੋ ਉਹ ਤੁਸੀਂ ਪੈਸੇ ਲੈ ਲਏ, ਠੀਕ ਹੈ, ਲਾਏ ਕਿੱਥੇ?
ਲਾਏ ਕਿੱਥੇ?
ਇਹ ਦੁੱਗਰੀ ਦੀ ਕਮੇਟੀ, ਪਿੰਡ ਦੁੱਗਰੀ gurdwara singh sabha ਜਿਹੜੇ ਬਣਾ ਰਹੇ ਆ, ਸ਼੍ਰੋਮਣੀ ਕਮੇਟੀ ਕੋਲ ਗਏ ਵੀ ਸਾਨੂੰ ਵੀਹ ਲੱਖ ਦੀ ਲੋੜ ਆ ਜੀ, ਸਾਨੂੰ ਪੈਸਾ ਚਾਹੀਦਾ। ਪੰਜਾਹ ਹਜ਼ਾਰ ਰੁਪਇਆ ਦੇ ਕੇ ਤੋਰ ਤੇ ਵੀ ਆ ਲਓ ਜੀ ਪੰਜਾਹ ਹਜ਼ਾਰ। ਕੀ ਗੱਲ ਆ ਬਾਈ, ਪੰਜਾਹ ਹਜ਼ਾਰ ਦੇ ਨਾਲ ਉਹਨਾਂ ਦੀਆਂ ਜੋ ਇੱਟਾਂ ਆ ਗਈਆਂ ਠੀਕ ਆ, ਉਸ ਤੋਂ ਬਾਅਦ ਕੌਣ ਕਰੂਗਾ ਫਿਰ?
ਗੁਰਦੁਆਰੇ ਬਣਾਉਣ ਦੀ ਫਿਰ ਲੋੜ ਨਹੀਂ ਮਹਿਸੂਸ ਹੁੰਦੀ ਹੋਣੀ ਸ਼੍ਰੋਮਣੀ ਕਮੇਟੀ ਨੂੰ?
ਹਾਂ ਬਿਲਕੁਲ, ਫਿਰ ਫਿਰ ਆਪਣੇ ਜਿੱਥੇ ਜਿੱਥੇ ਤਾਂ ਚੜ੍ਹਨਾ ਪੈਸਾ ਚੰਗਾ, ਜਿੱਥੇ ਆਪਣੀਆਂ ਗੋਲਕਾਂ ਦੇ ਵਿੱਚ ਪੈਸਾ ਆਉਣਾ। ਕੀ ਗੱਲ ਆ, ਜੇ ਤੁਹਾਨੂੰ ਐਂ ਲੱਗਦਾ ਵੀ ਸੰਗਤ ਸਾਰੇ ਕਿਤੇ ਆਉਣੀ ਚਾਹੀਦੀ ਹੈ ਤਾਂ ਸਾਰਿਆਂ ਦੀਆਂ ਗੋਲਕਾਂ ਭਰਨ ਦਿਓ ਬਾਈ। ਕਿਸੇ ਵੀ ਗੋਲਕ ਗੁਰੂ ਦੀ ਆ ਤੇ ਗੁਰੂ ਦੇ ਦਾ ਜੇ ਗੋਲਕ ਦਾ ਪੈਸਾ, ਲੋਕ ਤਾਂ ਇਲਜ਼ਾਮ ਲਾਉਂਦੇ ਤੁਸੀਂ ਨਿੱਜੀ ਉਹਦੇ ਲਈ ਖਰਚਦੇ ਹੋ ਪੈਸਾ। ਜੇ ਤੁਸੀਂ ਨਹੀਂ ਖਰਚਦੇ ਹੋ ਤਾਂ ਜੇ ਤੁਹਾਡੇ ਕੋਲ ਕੋਈ ਆਇਆ ਤਾਂ ਉਹਨਾਂ ਨੂੰ ਸਾਂਭੋ ਯਾਰ। ਤੁਸੀਂ ਜਿੱਥੇ ਲੋੜ ਹੈ, ਹੁਣ ਉਹ ਗੁਰੂ ਘਰ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਸੀ, ਉੱਥੇ ਪੰਜਾਹ ਹਜ਼ਾਰ ਰੁਪਇਆ ਦੇ ਕੇ ਤੋਰ ਤੇ।
ਗੁਰੂ ਘਰ ਉੱਥੇ ਹੈ ਇੱਕੇ ਬਈ, ਕਿਤੇ ਇਹ ਤਾਂ ਨਹੀਂ ਵੀ ਤਿੰਨ ਚਾਰ, ਕੋਈ ਚੌਥਾ ਪੰਜਵਾਂ ਬਣ ਰਿਹਾ ਹੋਵੇ।
ਮੈਂ ਉਹਨਾਂ ਨੂੰ ਇਹੀ ਪੁੱਛਿਆ ਸੀਗਾ, ਉਹ ਕਹਿੰਦੇ ਵੀ ਸਾਡਾ ਤਾਂ ਇੱਕੋ ਗੁਰੂ ਘਰ ਆ ਜੀ, ਸਾਰੀਆਂ ਧਰਮ ਜਾਤਾਂ ਦੇ ਲੋਕ ਰਹਿੰਦੇ ਆ ਉੱਥੇ। ਤਾਂ ਅਸੀਂ ਵੀ ਕਹਿੰਦੇ ਆ, ਅਸੀਂ ਇਸ ਗੱਲ ਨੂੰ ਵੀ ਕਹਿੰਦੇ ਆ ਵੀ ਅਸੀਂ ਇਹ ਵੀ ਕਹਿੰਦੇ ਆ ਵੀ ਯਾਰ ਅੱਜ ਬੜੇ ਬੜੇ ਗੁਰੂ ਘਰ ਬਣਾ ਲਏ, ਗ੍ਰੰਥੀ ਸਿੰਘ ਇਕੱਲਾ ਹੀ ਚੋਰ ਕਰਦਾ ਹੁੰਦਾ। ਅਸੀਂ ਇਹ ਵੀ ਕਹਿੰਦੇ ਆ ਵੀ ਅੱਜ ਵੱਡੇ ਵੱਡੇ ਅਸੀਂ ਗੁਰੂ ਘਰ ਤਾਂ ਬਣਾ ਲਏ, ਗੁਰੂ ਦੀ ਗੱਲ ਅਸੀਂ ਮੰਨ ਨਹੀਂ ਰਹੇ, ਹਨਾ। ਅਸੀਂ ਇਹ ਪਰ ਅਸੀਂ ਨਾਲ ਇਹ ਵੀ ਤਾਂ ਕਹਿੰਦੇ, ਅਸੀਂ ਇਹ ਥੋੜ੍ਹੀ ਕਹਿੰਦੇ ਆ ਵੀ ਗੁਰੂ ਘਰ ਹੋਣੇ ਨਹੀਂ ਚਾਹੀਦੇ। ਅਸੀਂ ਕਹਿੰਦੇ ਬਣਾ ਤਾਂ ਲਏ ਤੁਸੀਂ ਯਾਰ, ਮੰਨੋ ਵੀ ਇਕੱਲਾ ਪੈਸਾ ਤੁਸੀਂ ਸੰਗ ਮਾਰ ਮਾਰ ਦੇ ਉੱਤੇ ਨਾ ਨਾ ਲਾ ਦਿਓ। ਆਪਣੇ ਅੱਜ ਜੇ ਸਾਡੇ ਕੋਲ ਆਹ ਚੀਜ਼ਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਕਾਸ਼ ਤੋਂ ਬਾਅਦ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਸ਼ਵਾਸ ਰੱਖਦੇ ਸਾਰੇ ਪੰਜਾਬੀ ਸਿੱਖ ਹੋਣ ਦੇ ਨਾਤੇ, ਜੇ ਅੱਜ ਸਾਡੀਆਂ ਸਿੱਖ ਧੀਆਂ ਜਾਂ ਸਿੱਖ ਵੀਰ ਗਲਤ ਕੁਰਾਹੇ ਪਏ ਹੋਏ ਆ ਤਾਂ ਇਹਦਾ ਮਤਲਬ ਇਹੀ ਆ ਵੀ ਅਸੀਂ ਟੁੱਟੇ ਹੋਏ ਆ, ਫਿਰ ਗੁਰੂ ਘਰ ਬਣਾਉਣ ਦਾ ਤਾਂ ਕੋਈ ਫਾਇਦਾ ਨਹੀਂ। ਪਰ ਜਿਹੜੇ ਲੋਕ ਕਰਨਾ ਚਾਹੁੰਦੇ ਆ ਹਰ ਇੱਕ ਗੁਰੂ ਗੁਰਦੁਆਰੇ ਦੇ ਵਿੱਚ, ਜੇ ਅੱਜ ਸਾਡੀਆਂ ਵਧੀਆ ਕੋਠੀਆਂ, ਤਾਂ ਮੈਂ ਕਹਿੰਦਾ ਯਾਰ ਵੀ ਸਾਡੇ ਗੁਰੂ ਘਰ ਵੀ ਸੋਹਣੇ ਹੋਣੇ ਚਾਹੀਦੇ ਆ। ਜਿੰਨੇ ਗੁਰੂ ਘਰ ਸੋਹਣੇ ਹੋਣੇ ਚਾਹੀਦੇ, ਉੱਥੇ ਗੁਰੂ ਦਾ ਸਤਿਕਾਰ ਵੀ ਹੋਣਾ ਚਾਹੀਦਾ, ਉੱਥੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਵੀ ਹੋਣਾ ਚਾਹੀਦਾ, ਸੰਗਤ ਨੂੰ ਵੀ ਜਾਣਾ ਚਾਹੀਦਾ।
ਮਤਲਬ ਪੰਜ ਪੰਜ ਨਹੀਂ ਤਾਂ ਇੱਕ ਤਾਂ ਚਾਹੀਦਾ ਹੀ ਆ ਫਿਰ। ਪੰਜ ਜੇ ਪੰਜ ਹੋਣਾ ਗਲਤ ਆ ਤਾਂ ਇੱਕ ਹੋਣਾ ਜ਼ਰੂਰੀ ਵੀ ਆ।
ਇੱਕ ਹੋਣਾ ਬਿਲਕੁਲ ਜ਼ਰੂਰੀ ਆ ਯਾਰ। ਤਾਂ ਚਾਹੀਦਾ ਤਾਂ ਇਹ ਸੀ ਵੀ ਵੀਹ ਲੱਖ ਰੁਪਇਆ ਤੁਸੀਂ ਦਿੰਦੇ, ਤੇ ਅੱਜ ਜੇ ਉਹ ਗੁਰੂ ਘਰ ਤੁਸੀਂ ਬਣਾਉਂਦੇ ਨਹੀਂ, ਕਿਸੇ ਨੂੰ ਪਤਾ ਲੱਗ ਜਾਂਦਾ, ਅਗਲਾ ਕਹਿੰਦਾ ਯਾਰ ਤੁਸੀਂ ਐਂ ਕਰੋ, ਜਗ੍ਹਾ ਵੀ ਅਸੀਂ ਖਰੀਦਦੇ ਆ, ਆ ਚੱਕੋ ਕਰੋੜ, ਚਰਚ ਬਣਾ ਲਓ ਇੱਥੇ। ਫੇਰ ਤੁਸੀਂ ਕਹਿੰਦੇ ਆ ਜੀ ਸਾਡੇ ਸਿੱਖ ਜਿਹੜੇ ਆ ਜੀ ਉਹ ਧਰਮ ਪਰਿਵਰਤਨ ਕਰਨ ਲੱਗ ਗਏ। ਤੇ ਤੁਸੀਂ ਜਦੋਂ ਯਾਰ ਨਕਾਰਦੇ ਹੋ ਤਾਂ ਧਰਮ ਨਹੀਂ ਪਰਿਵਰਤਨ ਕਰਨਗੇ, ਕੀ ਕਰਨਗੇ ਉਹ? ਤੇ ਆਹ ਆ ਬੇਨਤੀ ਆ ਬਾਈ, ਸ਼੍ਰੋਮਣੀ ਕਮੇਟੀ ਨੇ ਤਾਂ ਪੰਜਾਹ ਹਜ਼ਾਰ ਰੁਪਇਆ ਦੇ ਦਿੱਤਾ ਉਹਨਾਂ ਨੂੰ, ਪਰ ਮੈਂ ਤੁਹਾਨੂੰ ਕਹਿੰਦਾ ਯਾਰ ਤੁਸੀਂ ਵੀ ਬਹੁਤ ਬਾਈ ਜੀ, ਸਾਰੇ ਕਹਿੰਦੇ ਹੁੰਦੇ ਆਪਾਂ ਕਮੈਂਟ ਕਰਕੇ ਵੀ ਆਹ ਫਲਾਣਿਆਂ ਨੇ ਧਰਮ ਪਰਿਵਰਤਨ ਕਰ ਲਿਆ। ਯਾਰ ਜਦੋਂ ਤੁਸੀਂ ਆਪਣਿਆਂ ਨੂੰ ਨਹੀਂ ਸਾਂਭਦੇ, ਇੱਕ ਨਸ਼ੇੜੀ ਦਾ ਜਾਂ ਇੱਕ ਗਲਤ ਬੰਦੇ ਦਾ ਵੀ ਕੋਈ ਪਤਾ ਲੱਗ ਜਾਵੇ ਨਾ ਆਪਾਂ ਨੂੰ, ਆਪਾਂ ਤਰਸੋ ਵਾਲੇ ਇੰਨੇ ਆ ਜਜ਼ਬਾਤੀ ਬੰਦੇ, ਆਪਾਂ ਉਹਦੀ ਵੀ ਮਦਦ ਕਰ ਦਿੰਦੇ ਆ ਯਾਰ ਵੀ ਕੋਈ ਗੱਲ ਨਹੀਂ ਯਾਰ, ਜੇ ਇਹਨੇ ਗਲਤੀ ਕਰੀ ਸੀ, ਅੱਜ ਇਹ ਲੋੜਵੰਦ ਆ ਤਾਂ ਇਹਨੂੰ ਦੇ ਦਿਓ ਮਾਇਆ।
ਉਹਨਾਂ ਦੀਆਂ ਵੀ ਵੀਡੀਓ ਸ਼ੇਅਰ ਕਰੀਆਂ ਆਪਾਂ ਨੇ, ਠੀਕ ਹੈ, ਦੁਨਿਆਵੀ ਲੋਕਾਂ ਦੀਆਂ। ਇਹ ਤਾਂ ਸਾਡੇ ਗੁਰੂ ਦੀ ਗੱਲ ਹੈ ਯਾਰ, ਇਹ ਤਾਂ ਕੋਈ ਦੁਨਿਆਵੀ ਨਹੀਂ ਆ ਨਾ, ਇਹ ਤਾਂ ਰੂਹਾਨੀਅਤ ਦੀ ਗੱਲ ਹੈ, ਇਹ ਤਾਂ ਪਰਮਾਤਮਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਹੈ ਨਾ। ਉਹਦਾ ਗੁਰਦੁਆਰ ਬਣ ਰਿਹਾ, ਗੁਰੂ ਘਰ ਬਣ ਰਿਹਾ, ਤੇ ਕਿੱਡਾ ਪੁੰਨ ਵਾਲਾ ਕੰਮ ਆ।
ਤੇ ਲੋਕ ਫਿਰ ਇਹ ਵੀ ਕਹਿਣਗੇ ਵੀ ਚੋਣਾਂ ਹੁਣ ਨੇੜੇ ਆ, ਚੋਣਾਂ ਤੇ ਵੀ ਪੈਸਾ ਲੱਗਣਾ, ਭਾਈ ਤੁਸੀਂ ਗੁਰੂ ਘਰ ਤੇ ਲਾਉਣ ਨੂੰ ਕਹੀ ਜਾਂਦੇ ਆ।
ਬਾਈ ਚੋਣਾਂ ਤੇ ਲੱਗਣਾ ਜਿਹੜਾ ਉਹ ਤਾਂ ਲੀਡਰ ਦੇਖਣ, ਪਰ ਆਮ ਲੋਕਾਂ ਨੇ ਜਿਸ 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 ਹਿਸਾਬ ਦੇ ਨਾਲ ਲੋਕ ਲੀਡਰਾਂ ਤੋਂ ਦੁਖੀ ਆ, ਉਹਨਾਂ ਨੂੰ ਚੋਣਾਂ ਚੋਣਾਂ ਦੇ ਨਾਲ ਕੋਈ ਮਤਲਬ ਨਹੀਂ, ਨਾ ਕੋਈ ਲੀਡਰਾਂ ਨੂੰ ਡੱਕਾ ਦੇਵੇ ਨਾ ਕੋਈ ਲਵੇ। ਜਿਹੜੇ ਸੂਝਵਾਨ ਲੋਕ ਆ, ਔਰ ਸੂਝਵਾਨ ਲੋਕ ਜਿਹੜੇ ਦਾਨੀ ਵੀਰ ਆ, ਮੈਂ ਇਹ ਵੀ ਮੰਨਦੇ ਆ ਆਪਾਂ ਵੀ ਹੋ ਸਕਦਾ ਤੁਹਾਡੇ ਤੱਕ ਸਾਡੀ ਉਹ ਵੀਡੀਓ ਨਹੀਂ ਗਈ। ਹਾਲਾਂਕਿ ਅਸੀਂ ਕਿਹਾ ਤਾਂ ਬਹੁਤ ਸੀ ਵੀ ਇਹਨੂੰ ਜ਼ਰੂਰ ਸ਼ੇਅਰ ਕਰਿਓ, ਤੁਸੀਂ ਨਹੀਂ ਸ਼ੇਅਰ ਕੀਤਾ। ਜੇ ਕਿਸੇ ਉਹ ਧੀ ਭੈਣ ਦੀ ਉਹ ਨੱਚਦੀ ਦੀ ਹੁੰਦੀ ਜਾਂ ਕੋਈ ਹੋਰ ਕੰਮ ਹੁੰਦਾ ਤੇ ਫਿਰ ਤੁਸੀਂ ਭੱਜ ਕੇ ਸ਼ੇਅਰ ਕਰ ਦੇਣੀ ਸੀਗੀ ਉਹ ਵੀਡੀਓ। ਪਰ ਇਹ ਆ ਨਾ ਬਾਈ, ਕੋਈ ਚੰਗੀ ਗੱਲ ਹੁੰਦੀ ਆ ਤਾਂ ਉਹਨੂੰ ਸ਼ੇਅਰ ਕਰ ਦਿਆ ਕਰੋ ਯਾਰ। ਆਪਾਂ ਨੇ, ਮੈਂ ਤਾਂ ਕੋਈ ਆਪਣਾ ਅਕਾਊਂਟ ਨੰਬਰ ਨਹੀਂ ਦਿੱਤਾ ਯਾਰ। ਜੋ ਬਹੁਤ ਲੋਕ ਕਹਿੰਦੇ ਜੀ ਵੀ ਇਹ ਸਿਰਫ ਆਪਣੇ ਉਹਦੇ ਕਰਕੇ ਕਰਦੇ ਆ। ਮੈਂ ਇਹ ਕਹਿੰਦਾ ਯਾਰ, ਪਿੰਡ ਦੁੱਗਰੀ ਆ ਜੀ, ਜ਼ਿਲ੍ਹਾ ਰੋਪੜ ਹੈ, ਉਹਨਾਂ ਦਾ ਅਕਾਊਂਟ ਨੰਬਰ ਅਸੀਂ ਦੇ ਦਿੱਤਾ। ਤੁਹਾਨੂੰ ਲੱਗਦਾ jagdeep singh thali ਸਿਰਫ ਆਪਣੀਆਂ ਰੋਟੀਆਂ ਸੇਕ ਰਿਹਾ ਜਾਂ ਆਪਣੇ ਆਪ ਨੂੰ ਫੇਮਸ ਕਰ ਰਿਹਾ, ਮੇਰੀ ਵੀਡੀਓ ਨੂੰ ਸ਼ੇਅਰ ਨਾ ਕਰਿਓ, ਆਪਣੇ ਵੱਲੋਂ ਵੀਡੀਓ ਪਾ ਦਿਓ। ਉੱਥੇ ਜਾ ਚੱਲ ਜਾਓ ਪਿੰਡ ਦੁੱਗਰੀ ਤੇ ਉਹ ਉੱਥੇ ਜਾ ਕੇ ਦੇਖ ਲਓ, ਉੱਥੇ ਤੁਸੀਂ ਆਪਣੀ ਵੀਡੀਓ ਪਾ ਦਿਓ, ਤੁਸੀਂ ਆਪ ਵੀਡੀਓ ਪਾ ਦਿਓ ਮੋਰੇ ਹੋ ਕੇ। ਕਿਉਂਕਿ ਮੈਂ ਇੱਕ ਗੱਲ ਕਹਿੰਦਾ ਵੀ ਅਸੀਂ ਯਾਰ ਜੇ ਅਸੀਂ ਪਰਮਾਤਮਾ ਦੇ ਲਈ ਨਹੀਂ ਕੁਝ ਕਰ ਸਕੇ, ਫਿਰ ਤਾਂ ਅਸੀਂ ਫਿਰ ਤਾਂ ਸਾਡੇ 'ਤੇ ਲੱਖ ਲਾਹਨਤਾਂ। ਚਲੋ ਵਾਹਿਗੁਰੂ ਦੀ ਗੱਲ ਹੈ, ਵਾਹਿਗੁਰੂ ਨੇ ਆਪੇ ਸਹਾਈ ਹੋਣਾ ਹੈ, ਹੈ ਨਾ। ਪਰਮਾਤਮਾ ਨੂੰ ਤਾਂ ਅਸੀਂ ਦੇ ਵੀ ਨਹੀਂ ਸਕਦੇ, ਪਰ ਜੇ ਉਹਨਾਂ ਸਾਨੂੰ ਮਾਲਕ ਨੇ ਅੱਜ ਦਿੱਤਾ ਹੋਇਆ ਭੇਟ, ਹਾਂ ਬਿਲਕੁਲ।
ਭੇਟ ਤਾਂ ਕਰ ਸਕਦੇ ਆ।
ਅੱਜ ਵਾਹਿਗੁਰੂ ਸਾਨੂੰ ਹਿੰਮਤ ਬਖਸ਼ੇ। ਮੈਂ ਕਹਿੰਦਾ ਵੀ ਇਹ ਕਾਰਜ ਪਰਮਾਤਮਾ ਆਪ ਸਾਰਿਆਂ 'ਚ ਵਿਚਰ ਕੇ ਰਾਸ ਕਰੇ ਵਾਹਿਗੁਰੂ। ਹਾਂਜੀ
ਸੋ ਬਿਲਕੁਲ ਸੋਸ਼ਲ ਮੀਡੀਆ ਦੇ ਉੱਤੇ ਹਰ ਚੀਜ਼ ਅਸੀਂ ਸ਼ੇਅਰ ਕਰਦੇ ਹਾਂ, ਲਗਾਤਾਰ ਇੱਕ ਚੀਜ਼ ਨੂੰ ਪ੍ਰਚਾਰਿਆ ਜਾਂਦਾ ਤਾਂ ਬੜੇ ਸ਼ੇਅਰ ਹੁੰਦੇ ਉਹਨਾਂ ਚੀਜ਼ਾਂ ਦੇ ਉੱਤੇ, ਪਰ ਜਦੋਂ ਚੰਗੀਆਂ ਚੀਜ਼ਾਂ ਹੁੰਦੀਆਂ ਉਦੋਂ ਫਿਰ ਕਿਉਂ ਸ਼ੇਅਰ ਨਹੀਂ ਕੀਤਾ ਜਾਂਦਾ? ਜਦੋਂ ਫਰਜ਼ ਬਣਦੇ ਸਾਡੀਆਂ ਸਿਰਮੌਰ ਸੰਸਥਾਵਾਂ ਦੇ ਗੁਰੂ ਘਰ ਸਥਾਪਿਤ ਕਰਨ ਦੇ ਲਈ, ਜਿੱਥੇ ਪੰਜ ਹੈ ਉਹਦੇ ਲਈ ਤਾਂ ਅਸੀਂ ਨਹੀਂ ਕਹਿੰਦੇ ਵੀ ਪੰਜ ਪੰਜ ਬਣਾਓ, ਛੇ ਛੇ ਬਣਾਓ, ਪਰ ਜਿੱਥੇ ਇੱਕ ਦੀ ਲੋੜ ਹੈ ਜੇ ਉਹਨੂੰ ਵੀ ਪੂਰੀ ਨਾ ਕਰੀਏ ਫਿਰ ਅਸੀਂ ਕਿਵੇਂ ਕਹਾਂਗੇ ਕਿ ਭਾਈ ਆਪਣਾ ਧਰਮ ਛੱਡ ਕੇ ਹੋਰ ਪਾਸੇ ਨਾ ਭਟਕੋ, ਆਪਣੇ ਪਿਓ ਨੂੰ ਛੱਡ ਕੇ ਹੋਰ ਨੂੰ ਪਿਓ ਨਾ ਬਣਾਓ। ਜੇ ਅਸੀਂ ਉਹਨਾਂ ਦੇ ਲਈ ਇੱਕ ਗੁਰੂ ਘਰ ਵੀ ਸਥਾਪਿਤ ਨਹੀਂ ਕਰ ਸਕਦੇ ਤਾਂ ਸਾਨੂੰ ਫਿਰ ਉਹਨਾਂ ਦੇ ਉੱਤੇ ਉਂਗਲ ਚੱਕਣ ਦਾ ਵੀ ਬਾਅਦ ਵਿੱਚ ਕੋਈ ਹੱਕ ਨਹੀਂ ਰਹੇਗਾ।
ਬਿਲਕੁਲ। ਇੱਕ ਹੋਰ ਗੱਲ ਹੈ ਬਾਈ, ਇੱਥੇ ਬਹੁਤ ਸਾਰੇ ਜਦੋਂ ਉਹਨਾਂ ਨੇ ਗੱਲ ਕੀਤੀ ਸੀਗੀ ਤਾਂ ਉਹਨਾਂ ਦੀ ਵੀ ਉਹ ਇੰਟਰਵਿਊ ਥੋੜ੍ਹੇ ਥੋੜ੍ਹੇ ਲਗਾ ਦੇਵੇ ਵਿੱਚ, ਕਿਉਂਕਿ ਉਹਨਾਂ ਨੇ ਗੱਲ ਇਹ ਕਹੀ ਸੀ ਵੀ ਜੇ ਕਿਉਂਕਿ ਪੈਸਾ ਉਹ ਕਹਿੰਦੇ ਜੀ ਪੁਆੜੇ ਦੀ ਜੜ ਹੈ, ਸਾਨੂੰ ਇੱਟਾਂ ਚਾਹੀਦੀਆਂ ਜੀ, ਸੀਮਿੰਟ ਚਾਹੀਦਾ, ਸਰੀਆ ਚਾਹੀਦਾ, ਸਾਡੇ ਕੋਲ ਆ ਜਾਓ ਵੀ ਸਾਨੂੰ ਪੁੱਛ ਲਓ ਕੀ ਕੀ ਚਾਹੀਦਾ, ਅਸੀਂ ਦੱਸ ਦਿੰਦੇ, ਮਟੀਰੀਅਲ ਕਰਵਾ ਦਿਓ, ਸਾਨੂੰ ਪੈਸਾ ਨਾ ਦਿਓ। ਕਹਿੰਦੇ ਪੈਸੇ ਤਾਂ ਪੁਆੜੇ ਦੀ ਉਹ ਜੜ ਹੈ। ਗੱਲ ਠੀਕ ਹੈ, ਕਿਉਂਕਿ ਬਾਅਦ ਦੇ ਵਿੱਚ ਆ ਜਾਂਦਾ ਵੀ ਇਹ ਪੈਸਾ ਖਾ ਕੇ ਪਿੰਡ ਵਾਲੇ ਉਹ ਕਹਿਣ ਲੱਗ ਜਾਂਦੇ ਆ।
ਕਿ ਜਿੰਨੀਆਂ ਵੀ ਇਹ ਗੁਰੂ ਘਰ ਦੀ ਇਮਾਰਤ ਦਾ ਸਾਡਾ ਆਪਣਾ ਜਿੰਨਾ ਰਹਿੰਦਾ ਕੰਮ ਆ, ਵੀਹ ਜਾਂ ਪੱਚੀ ਲੱਖ ਦੇ ਗੇੜ 'ਚ ਇਹ ਪੈਣਾ ਹੈ। ਜੇ ਸਾਨੂੰ ਵੱਧ ਤੋਂ ਵੱਧ ਸਾਨੂੰ ਪੈਸੇ ਦੀ ਲੋੜ ਨਹੀਂ, ਸਾਨੂੰ ਮਟੀਰੀਅਲ ਮਿਲੀ ਜਾਵੇ, ਸਾਨੂੰ ਉਹ ਵੀ ਬਹੁਤ ਆ। ਕਿਉਂ ਮਟੀਰੀਅਲ ਪੈਸਾ ਇੱਕ ਲੜਾਈ ਦੀ ਵੀ ਜੜ੍ਹ ਆ। ਜੇ ਸਾਨੂੰ ਮਟੀਰੀਅਲ, ਸਰੀਆ, ਇੱਟ, ਸੀਮਿੰਟ ਇਸ ਤਰ੍ਹਾਂ ਮਿਲੀ ਜਾਵੇ ਤਾਂ ਅਸੀਂ ਬਹੁਤ ਜਲਦੀ ਇਸ building ਨੂੰ ਜਲਦੀ ਤੋਂ ਜਲਦੀ ਤਿਆਰ ਕਰ ਸਕਦੇ ਹਾਂ, ਕਿਉਂਕਿ ਠੇਕੇਦਾਰਾਂ ਦੇ ਲਈ ਤਾਂ ਅਸੀਂ ਪਿੰਡ ਤੋਂ ਇੱਕ ਦੋ ਗੇੜੇ ਹੋਰ ਮਾਰ ਲਾਂਗੇ, ਕਿਉਂ ਸਹਿਯੋਗ ਦਿੰਦੇ ਆ ਸਾਰੇ। ਅਸੀਂ ਕਿਉਂ ਕਹੀਏ ਵੀ ਵਿੱਚ ਸਾਡੇ ਪੰਡਤ ਲੋਕ ਵੀ ਆ, ਰਾਜਪੂਤ ਵੀ ਆ, ਸਾਰੇ ਧਰਮਾਂ, ਜਾਣੀ ਸਾਡੇ ਕੋਲ ਛੋਟੀਆਂ ਕਾਸਟਾਂ ਵੀ ਜ਼ਿਆਦਾ ਏ। ਉਹ ਜਿੰਨਾ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇ ਰਹੇ ਆ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਅਤੇ ਨਾਲ ਦੇ ਪਿੰਡਾਂ ਦਾ ਵੀ ਜਿਹੜੇ ਸਾਨੂੰ ਪੂਰੇ ਸਹਿਯੋਗ ਦਿੰਦੇ ਆ।
ਕਾਰ ਸੇਵਾ ਵਾਲੇ ਜਿਹੜੇ ਹੈਗੇ ਆ ਸੰਸਥਾਵਾਂ, ਉਹ ਵੀ ਫਿਰ ਵੱਡੇ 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 ਠੇਕੇ building ਅੱਡੀ ਤੇ ਖੜੀਆਂ ਕਰ ਦਿੰਦੇ, ਫਿਰ ਉਹਨਾਂ ਤੱਕ ਜਾਂ ਇਹਨਾਂ ਨੇ ਪਹੁੰਚ ਨਹੀਂ ਕੀਤੀ ਹੋਣੀ ਜਾਂ ਫਿਰ ਆਏ ਨਹੀਂ, ਕੀ ਗੱਲ ਉਹ?
ਗਏ ਆ ਬਾਈ, ਉਹ ਕਹਿੰਦੇ ਵੀ ਕਿਸੇ ਨੇ ਉਹ ਜ਼ਿਆਦਾ ਹਾਮੀ ਨਹੀਂ ਭਰੀ, ਪਰ ਚਲੋ ਅਸੀਂ ਕਹਿੰਦੇ ਹਾਂ ਵੀ ਚਲੋ ਉਹ ਆਪਣੇ ਘਰ ਆਏ ਸੀਗੇ, ਮੇਰੇ ਘਰ ਆਏ ਸੀ ਪਹਿਲਾਂ। ਮੈਂ ਵੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਦੇਖੋ ਵੀ ਮੈਨੂੰ ਪਹਿਲਾਂ ਲੱਗਿਆ, ਮੈਂ ਉਹਨਾਂ ਨੂੰ ਪਹਿਲਾਂ ਇਹ ਗੱਲ ਕਹੀ ਸੀਗੀ, ਕਿਉਂਕਿ ਬਹੁਤ ਸਾਰੇ ਲੋਕ ਸਾਨੂੰ ਕਹਿ ਦਿੰਦੇ ਆ ਵੀ ਅਸੀਂ ਜੀ ਆਹ ਫਲਾਣੀ ਚੀਜ਼ ਬਣਾਉਣੀ ਆ ਬਾਈ, ਉਹਦੇ ਲਈ ਆਓ। ਅਸੀਂ ਮਨਾ ਕਰ ਦਿੰਦੇ ਆ ਵੀ ਯਾਰ ਦੇਖੋ ਜੀ ਅਸੀਂ, ਕਿਉਂਕਿ ਬਹੁਤ ਸਾਰੇ ਨਾ ਵਪਾਰ ਹੀ ਕਰੀ ਜਾਂਦੇ ਯਾਰ ਸਾਡੇ ਥਰੂ। ਮੈਂ ਕਿਹਾ ਜੀ ਜੇ ਆਪਾਂ ਇੱਕ ਨੂੰ ਜਵਾਬ ਜਦੋਂ ਆਪਾਂ ਇੱਕ ਨੂੰ ਦੇ ਦਈਏ ਨਾ, ਜਾਂ ਇੱਕ ਦਾ ਕੰਮ ਕਰ ਦਈਏ, ਅਗਲਾ ਕਹਿੰਦਾ ਯਾਰ ਸਾਨੂੰ ਜਵਾਬ ਦੇ ਗਿਆ, ਇਹਨਾਂ ਦਾ ਹੁਣ ਤੂੰ ਕਰਨ ਲੱਗ ਗਿਆ। ਮੈਂ ਉਹਨਾਂ ਨੂੰ ਇਹ ਗੱਲ ਵੀ ਦੱਸੀ ਸੀਗੀ, ਪਰ ਫਿਰ ਮੈਨੂੰ ਲੱਗਿਆ ਯਾਰ ਵੀ ਗੁਰੂ ਦੀ ਗੱਲ ਕਰਨ ਆਏ, ਮੈਂ ਪਹਿਲਾਂ ਤਾਂ ਯਾਰ ਆਪਣੇ ਆਪ ਦੇ ਨਾਲ ਪੜਚੋਲ ਕੀਤੀ, ਤੇ ਮੈਨੂੰ ਫਿਰ ਇੱਕ ਖਬਰ ਕੀਤੀ ਸੀ ਉਸੇ ਪਿੰਡ ਦੀ ਦੁੱਗਰੀ ਦੀ, ਬਾਅਦ ਦੇ ਵਿੱਚ ਕੁਝ ਗੱਲਾਂ ਸਾਹਮਣੇ ਵੀ ਆਈਆਂ ਸੀ। ਫਿਰ ਮੈਨੂੰ ਇਹ ਵੀ ਲੱਗਿਆ ਵੀ ਯਾਰ ਉਹ ਬੰਦੇ ਬਾਰੇ ਕੁਝ ਗੱਲਾਂ ਸਾਹਮਣੇ ਆਈਆਂ ਸੀ, ਪਰਮਾਤਮਾ ਨੇ ਯਾਰ ਤੈਨੂੰ ਇੱਕ ਮੌਕਾ ਦਿੱਤਾ, ਅੱਜ ਉਸੇ ਪਿੰਡ ਦੇ ਉਸ ਪਿੰਡ ਦਾ ਇੱਕ ਦੁਨਿਆਵੀ ਬੰਦਾ, ਉਹਦੀ ਤੂੰ ਮਦਦ ਕਰਿਆ ਆ, ਜਿਹਦੇ ਉੱਤੇ ਲੋਕ ਬਹੁਤ ਕੁਝ ਤੈਨੂੰ ਫੋਨ ਵੀ ਕਰ ਰਹੇ ਆ, ਹਨਾ, ਤੇ ਇੱਕ ਗੁਰੂ ਘਰ ਆ ਤੇ ਉਹਦੇ ਲਈ ਤੂੰ ਉੱਠ ਨਹੀਂ ਰਿਹਾ। ਤੇ ਮੈਨੂੰ ਮੇਰੀ ਆਤਮਾ ਨੇ ਝੰਜੋੜਿਆ ਬਾਈ। ਮੈਂ ਫਿਰ ਉਹਨਾਂ ਨੂੰ ਫੋਨ ਕੀਤਾ ਵੀ ਮੈਂ ਆ ਗਿਆ। ਮੈਂ ਕਿਹਾ ਯਾਰ ਇਹ ਮੈਨੂੰ ਪਰਮਾਤਮਾ ਨੇ ਮੇਰੇ ਪਾਪ ਧੋਣ ਦਾ ਮੌਕਾ ਦਿੱਤਾ ਵੀ ਮੈਂ ਇਹ ਨਹੀਂ ਖੁੰਝਾ ਸਕਦਾ। ਪਰ ਹੁਣ ਉਹਨਾਂ ਦੀ ਮੈਂ ਜਿਹੜੀ ਆਪਾਂ ਵੀਡੀਓ ਪਾਈ ਸੀ ਉਹ ਤੋਂ ਪਚਵੰਜਾ ਸੱਠ ਹਜ਼ਾਰ ਰੁਪਏ ਆਈ ਆ। ਇਸ ਕਰਕੇ ਅਸੀਂ ਤੁਹਾਨੂੰ ਅਕਾਊਂਟ ਨੰਬਰ ਵੀ ਦੇ ਰਹੇ ਹਾਂ, ਸਕੈਨਰ ਵੀ ਦੇ ਰਹੇ ਹਾਂ, ਫੋਨ ਨੰਬਰ ਵੀ ਦੇ ਰਹੇ ਹਾਂ। ਮਟੀਰੀਅਲ ਦੇਣਾ ਮਟੀਰੀਅਲ ਦੇ ਦਿਓ, ਪੈਸੇ ਮਨ ਦੇ ਦਿਲ ਪੈਸੇ ਦੇ ਦਿਓ, ਪਰ ਉਹ ਉਹਨਾਂ ਦੀ ਮਦਦ ਕਰਿਓ ਬਾਈ, ਲੋੜ ਹੈ ਉਹਨਾਂ ਨੂੰ।
ਸੋ ਬਿਲਕੁਲ ਬੰਦਿਆਂ ਦੀ ਜਦੋਂ ਕਦੀ ਮਦਦ ਕਰਵਾਈ ਜਾਂਦੀ ਹੈ ਤਾਂ ਬੰਦੇ ਰੱਬ ਨਹੀਂ ਹੁੰਦੇ, ਬੰਦਿਆਂ ਦੇ ਵਿੱਚ ਐਬ ਵੀ ਹੋ ਸਕਦੇ ਆ। ਹਾਲਾਂਕਿ ਅਸੀਂ ਉਹਨਾਂ ਦੀ ਹਾਲਾਤ ਦੇਖ ਕੇ ਮਦਦ ਕਰਨ ਦੇ ਲਈ ਬਹੁਤ ਅੱਗੇ ਤੱਕ ਚੱਲ ਵੀ ਜਾਂਦੇ ਹਾਂ, ਪਰ ਗੁਰੂ ਦੀ ਜਦੋਂ ਗੁਰੂ ਘਰ ਬਣਾਉਣ ਦੀ ਗੱਲ ਆਉਂਦੀ ਹੈ ਤਾਂ ਗੁਰੂ ਸਾਹਿਬ ਸੰਪੂਰਨ ਆਪਣੇ ਆਪ ਦੇ ਵਿੱਚ। ਸੋ ਗੁਰੂ ਸਾਹਿਬ ਦੀ ਜੋ ਅਸਥਾਨ ਬਣਾਉਣ ਦੇ ਲਈ, ਗੁਰੂ ਘਰ ਬਣਾਉਣ ਦੇ ਲਈ ਜੋ ਅਸੀਂ maya ਦੇਵਾਂਗੇ, ਉਹ ਇੱਕ ਸੰਪੂਰਨ ਗੁਰੂ ਸਾਹਿਬ ਨੂੰ ਉਹਨਾਂ ਦੇ ਅਸਥਾਨ ਬਣਾਉਣ ਦੇ ਹਿੱਤ ਭੇਟ ਕਰਾਂਗੇ। ਸੋ ਸਾਨੂੰ ਜ਼ਰੂਰ ਇਸ ਪਾਸੇ ਵੀ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ, ਜਿੱਥੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਹੋਰ ਬਹੁਤ ਸਾਰੀਆਂ ਵੀਡੀਓਜ਼ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਹਾਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.